Hajipur ਦੇ ਪਿੰਡ ਰਨਸੋਤਾ ਦੇ ਪੈਟਰੋਲ ਪੰਪ ਤੋਂ ਬੀਤੇ ਦਿਨੀ ਟਰੈਕਟਰ ਟਰਾਲੀ ਚੋਰੀ ਹੋਇਆ ਸੀ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈਆਂ ਸਨ, ਜਿਸ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਵਿਅਕਤੀ ਸਾਫ਼ ਦੇਖੇ ਜਾ ਸਕਦੇ ਹਨ। ਸ਼ਿਕਾਇਤ ਮਿਲਣ ਤੇ ਹਰਕਤ ਵਿੱਚ ਆਈ ਹਾਜੀਪੁਰ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਸ਼ੁਰੂ ਕੀਤੀ ਪੜਤਾਲ ਆਖਰ ਰੰਗ ਲਿਆਈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਐਸਐਚਓ ਹਾਜੀਪੁਰ ਅਮਰਜੀਤ ਕੌਰ ਹੋਰਾਂ ਦੱਸਿਆ ਕਿ ਕੁਝ ਦਿਨ ਪਹਿਲਾਂ ਪਵਨਪ੍ਰੀਤ ਵਾਸੀ ਬਹਿਬੋਵਾਲ ਛੰਨੀਆਂ ਵੱਲੋਂ ਦਿੱਤੀ ਗਈ ਸੂਚਨਾ, ਜਿਸ ਵਿੱਚ ਰਣਸੋਤਾ ਦੇ ਪੈਟਰੋਲ ਪੰਪ ਤੋਂ ਸਵਰਾਜ ਟਰੈਕਟਰ ਟਰਾਲੀ ਚੋਰੀ ਹੋਣ ਸੰਬੰਧੀ ਦੱਸਿਆ ਗਿਆ ਸੀ। ਪੁਲਿਸ ਪਾਰਟੀ ਵੱਲੋਂ ਸੀਸੀਟੀਵੀ ਫੁਟੇਜ ਅਤੇ ਵੱਖ-ਵੱਖ ਪਹਿਲੂਆਂ ਤੋਂ ਕੀਤੀ ਗਈ ਜਾਂਚ ਦੇ ਆਧਾਰ ਤੇ ਤਿੰਨ ਆਰੋਪੀਆਂ ਨੂੰ ਵਾਸੀ ਜਗਰਾਉਂ ਨੂੰ ਚੋਰੀ ਦੇ ਟਰੈਕਟਰ ਟਰਾਲੀ ਸਮੇਤ ਕਾਬੂ ਕੀਤਾ ਗਿਆ ਹੈ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਸਮੇਂ ਵਰਤੀ ਗਈ ਕਾਰ ਨੂੰ ਵੀ ਕਬਜ਼ੇ ਵਿੱਚ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੇ ਤਿੰਨ ਵਿਅਕਤੀਆਂ ਵਿੱਚੋਂ ਇੱਕ ਤੇ ਪਹਿਲਾਂ ਵੀ ਚੋਰੀ ਦੇ ਦੋ ਮਾਮਲੇ ਦਰਜ ਹਨ। News Charda Punjab ਲਈ ਧਰਮਚੰਦ ਮੁਕੇਰੀਆਂ।
ਮੇਰਾ ਨਾਮ ਪਵਨਪ੍ਰੀਤ ਸਿੰਘ ਜੀ। ਨੌ ਤਰੀਕ ਨੂੰ ਰਾਤ ਨੂੰ ਚੋਰੀ ਹੋਇਆ ਜੀ ਸਾਡੇ ਕੋਲ। ਮਤਲਬ ਇੱਥੇ ਮੈਂ ਨੌ ਵਜੇ ਖੜਾ ਕਰਕੇ ਗਿਆ ਸੀ ਟਰੈਕਟਰ ਇੱਥੇ, ਤੇ ਰਾਤ ਨੂੰ ਮਤਲਬ ਟਰੈਕਟਰ ਮੇਰਾ ਚੋਰੀ ਹੋ ਗਿਆ। ਤੇ ਰਾਤ ਨੂੰ ਜਦੋਂ ਆਇਆ, ਵੇਖਿਆ ਇੱਥੇ ਆਣ ਕੇ ਵਾਪਸ ਆਇਆ ਜਾਣਾ, ਮੈਂ ਕ੍ਰੈਸ਼ਰ ਦਾ ਕੰਮ ਕਰਦਾ, ਜਦੋਂ ਮੈਂ ਲੈ ਕੇ ਚੱਲਾ ਇੱਥੋਂ ਲੈ ਕੇ ਤੇ ਵੇਖਿਆ ਟਰੈਕਟਰ ਹੈ ਨਹੀਂ। ਫਿਰ ਮੈਂ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਦਿੱਤੀ।
ਟਰਾਲੀ ਵੀ ਨਾਲ ਸੀਗੀ?
ਟਰਾਲੀ ਵੀ ਨਾਲ।
ਖਾਲੀ ਸੀ, ਲੱਦਿਆ ਸੀ?
ਹਾਂਜੀ, ਖਾਲੀ ਖਾਲੀ।
ਅੱਛਾ, ਫਿਰ?
ਹਾਂਜੀ, ਤੇ ਫਿਰ ਮੈਂ ਬਾਹਰ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਪਾਈ। ਫਿਰ ਮੈਂ ਹਾਜੀਪੁਰ ਥਾਣੇ ਮੇਰਾ ਐਸਐਚਓ ਮੈਡਮ ਮੇਰਾ ਬਹੁਤ ਸਾਥ ਦਿੱਤਾ ਤੇ ਮੇਰਾ ਟਰੈਕਟਰ ਟਰਾਲੀ ਲੱਭਣ ਚ ਮਦਦ ਮਦਦ ਕੀਤੀ। ਹਾਂਜੀ।
ਤੇ ਉਥੋਂ ਬੰਦੇ ਵੀ ਫੜ ਕੇ ਲਿਆਂਦੇ?
ਹਾਂਜੀ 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 ਪੈਟਰੋਲ ਪੰਪ ਤੋਂ ਸੀਸੀਟੀਵੀ ਕਢਾਈ ਸੀ ਬਾਕੀ।
ਕਿੰਨੇ ਜਣੇ ਦਿਖਾਈ ਦੇ ਰਹੇ ਸੀ ਸੀਸੀਟੀਵੀ?
ਸੀਸੀਟੀਵੀ ਚ ਭਾਜੀ ਤਿੰਨ ਜਣੇ ਸੀਗੇ। ਹਾਂਜੀ, ਤਿੰਨ ਜਣੇ।
ਤੇ ਅੱਜ ਜਿਹੜਾ ਹਾਜੀਪੁਰ ਪੁਲਿਸ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲਿਆ ਤੁਹਾਨੂੰ?
ਉਹਨਾਂ ਦਾ ਸਰ ਸਾਡਾ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਮਤਲਬ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਉਹਨਾਂ ਕਰਕੇ ਸਾਡਾ ਟਰੈਕਟਰ ਲੱਭ ਗਿਆ ਜੀ। ਮੈਡਮ ਦਾ ਮੈਂ ਧੰਨਵਾਦ ਕਰਦਾ, ਐਸਐਚਓ ਮੈਡਮ ਸਾਹਿਬ ਜਿਹੜੇ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਜੀ।
ਮਿਤੀ ਚੌਦਾਂ ਦੋ ਦੋ ਹਜ਼ਾਰ ਪੱਚੀ ਨੂੰ ਪਵਨਪ੍ਰੀਤ ਸਿੰਘ ਸਨ of Lakhwinder Singh ਅਹ ਵਾਸੀ ਬੈਬੋਵਾਲ ਛੰਨੀਆਂ ਥਾਣਾ ਹਾਜ਼ਰ ਆਇਆ, ਜਿਹਨੇ ਦੱਸਿਆ ਕਿ ਮਿਤੀ ਨੌਂ ਦਸ ਦੀ ਦਰਮਿਆਨੀ ਰਾਤ ਨੂੰ ਉਹ ਰਣਸੋਤੇ ਪੈਟਰੋਲ ਪੰਪ ਤੇ ਅਹ, ਟਰੈਕਟਰ ਟਰੋਲੀ ਖੜਾ ਕਰਕੇ ਘਰ ਨੂੰ ਖਾਣਾ ਖਾਣ ਗਿਆ ਸੀਗਾ। ਜਦੋਂ ਉਹ ਵਾਪਸ ਆਇਆ ਤੇ ਟਰੈਕਟਰ ਟਰੋਲੀ ਕੋਈ ਚੋਰੀ ਕਰਕੇ ਲੈ ਗਿਆ ਸੀ, ਜਿਸ ਸੰਬੰਧੀ ਅਸੀਂ ਤਿੰਨ ਸੌ ਤਿੰਨ ਜਿਮਨ ਦੋ ਬੀਐਨਐਸ ਤਹਿਤ ਐਫ ਆਈ ਆਰ ਦਰਜ ਕੀਤੀ ਅਤੇ ਮਿਤੀ ਪੰਦਰਾਂ ਦੋ ਦੋ ਹਜ਼ਾਰ ਪੱਚੀ ਨੂੰ ਜਗਰਾਉਂ ਤੋਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਪਾਸੋਂ ਟਰੈਕਟਰ ਟਰੋਲੀ ਰਿਕਵਰ ਕੀਤਾ ਅਤੇ ਇਸ ਦੇ ਨਾਲ ਨਾਲ ਜਿਸ ਗੱਡੀ ਤੋਂ ਵਾਰਦਾਤ ਕੀਤੀ ਗਈ, ਲੈਂਸਰ ਗੱਡੀ ਲੈ ਕੇ ਆਏ ਸੀ, ਉਹਨੂੰ ਵੀ ਰਿਕਵਰ ਕੀਤਾ ਗਿਆ।
ਮੈਮ, ਕਿੰਨੇ ਦੋਸ਼ੀ ਹੈ ਔਰ ਕੀ ਨਾਮ ਹੈ ਇਹਨਾਂ ਦੇ?
ਇਹਦੇ ਵਿੱਚ ਫਿਲਹਾਲ ਅਸੀਂ ਤਿੰਨ ਦੋਸ਼ੀਆਂ ਦੀ ਅਰੈਸਟ ਪਾਈ ਹੈ। ਇੱਕ ਅਲੀ ਸਨ of ਅਜਬ ਸਿੰਘ ਵਾਸੀ ਥਾਣਾ city city Jagraon, Latif son of Gopi ਵਾਸੀ ਅਗਰਵਾਲ ਅਹ, ਥਾਣਾ ਅਹ, ਸਦਰ ਜਗਰਾਉਂ, ਲਾਡੀ ਸਨ of Ashok Kumar ਵਾਸੀ ਮੁੱਲਾਪੁਰ ਦਾਖਾ। ਇਹਨਾਂ ਤਿੰਨਾਂ ਨੂੰ ਅਸੀਂ ਅਰੈਸਟ ਕੀਤਾ ਹੈ। ਇਸ ਤੋਂ ਇਲਾਵਾ ਅਸੀਂ ਹੋਰ ਵੀ ਦੋਸ਼ੀਆਂ ਨੂੰ ਨੋਮੀਨੇਟ ਕੀਤਾ ਹੋਇਆ ਹੈ, ਜਿਹਨਾਂ ਨੂੰ ਅਸੀਂ ਡਿਊਰਿੰਗ ਤਫਤੀਸ਼ ਅਸੀਂ ਅਰੈਸਟ ਕਰ ਲਵਾਂਗੇ ਜਲਦੀ।
ਮੈਮ, ਕੀ ਇਹਨਾਂ ਦੋਸ਼ੀਆਂ ਵਿੱਚੋਂ ਕਿਸੇ ਦੇ ਪਹਿਲਾਂ ਵੀ ਮਾਮਲੇ ਦਰਜ ਹੈਗੇ?
ਹਾਂਜੀ, ਅਲੀ ਸਨ of Ajub Singh ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਹਨ ਚੋਰੀ ਦੇ।